88 ਮਾਡਲ ਹੈ, ਮੁੱਲ ਇਹਦਾ 85,000 ਹੈ ਬਾਈ। ਠੀਕ ਹੈ ਜੀ, ਜਮਾਂ ਜਾਇਜ਼ ਰੇਟ ਮੰਗਿਆ ਆਪਾਂ ਨੇ। ਇੰਜਣ ਗੇਅਰ ਦਾ ਪੂਰਾ ਵਧੀਆ, ਚੱਲ ਚਲਾਵੇ ਦਾ ਪੂਰਾ ਘੈਂਟ ਆ। ਜਿਹਨੇ ਲੈਣਾ ਹੋਇਆ ਉਹੀ ਵੀਰ ਸੰਪਰਕ ਕਰਨ। ਤੇ ਲੋ ਜੀ ਵੀਰੋ, ਅੱਜ ਆਪਾਂ ਤੁਹਾਨੂੰ ਇੱਕ ਛੋਟਾ ਹਾਥੀ ਦਿਖਾਉਣਾ ਹੈ ਸਾਡੇ ਭੋਲੇ ਬਾਈ ਦਾ ਬਾਈ, ਖਾਬੜਿਆਂ ਤੋਂ। ਠੀਕ ਹੈ ਜੀ, ਤੇ ਬਾਈ ਨੇ ਕਰਨਾ ਬਾਈ ਸੇਲ ਇਹ। ਬਾਈ ਆ ਜਾਓ ਮਾੜਾ ਜਿਹਾ ਇੱਕ ਮਿੰਟ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਓਕੇ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਫਿਰ ਹਾਥੀ ਸੇਲ ਕਰਨਾ?
ਹਾਂ ਜੀ, ਕਰਨਾ ਜੀ।
ਮਾਡਲ ਕਿਹੜਾ ਜੀ ਇਹ?
ਇਹ ਹੈਗਾ ਜੀ 2019 ਮਾਡਲ ਹੈ।
ਠੀਕ ਹੈ ਜੀ।
ਐਂਡ ਹੈ ਦਸੰਬਰ ਦਾ ਹੀ ਨਿਕਲਿਆ ਹੋਇਆ।
ਨਵਾਂ ਹੀ ਕਢਾਇਆ?
2020 ਮੰਨ ਕੇ। ਹਾਂ, ਨਵਾਂ ਹੀ ਕਢਾਇਆ ਤਾ ਜੀ।
ਨਵੇਂ, ਠੀਕ ਆ।
ਹਾਂਜੀ।
ਤੇ ਬਾਈ ਦਾ ਹੈਗਾ ਮੇਨ ਕੰਮ ਬਿਜਲੀ ਦਾ ਤੇ ਬੋਰਾਂ ਦਾ। ਤੇ ਬਾਈ ਦਾ ਹੁਣ ਮਨ ਹੈਗਾ ਵੀ ਮੈਂ ਥੋੜ੍ਹੀ ਜਿਹੀ ਬੜੀ ਗੱਡੀ ਲੈ ਲਵਾਂ, ਕਿਉਂਕਿ ਕੰਮ ਥੋੜ੍ਹਾ ਜਿਹਾ ਵੱਧ ਜਾਂਦਾ ਗਾਹਾਂ। ਤੇ ਬਾਈ ਨੇ ਸਿਰਫ ਲੋਕਲੇ ਆਪਣੇ 5-7 ਕਿਲੋਮੀਟਰ ਚਲਾਇਆ ਵਾ। ਕਿਰਾਇਆ ਭਾੜਾ ਨਹੀਂ ਬਾਈ ਕਰਿਆ ਵਾ ਇਹਦੇ ਨਾਲ?
ਨਾ, ਕਿਰਾਇਆ ਭਾੜਾ ਨਹੀਂ, ਬਸ ਤਰਪਾਈ ਉਹ ਮੋਟਰ ਹੀ ਕੱਢੀਆਂ ਹੋਈਆਂ ਬਸ।
ਮੋਟਰਾਂ 'ਚ, ਠੀਕ ਆ, ਓਕੇ।
ਹਾਂ ਹਾਂ ਜੀ, ਲੋਕਲ।
ਬਾਈ ਕਹਿੰਦਾ ਸਿਰਫ ਮੋਟਰਾਂ ਹੀ ਕੱਢ ਕੇ ਸਮਾਨ ਪੈਪ ਉੱਧਰ ਲੈ ਗਏ ਮਾੜਾ ਮੋਟਾ, ਬਸ ਵੀ ਤਰਪਾਈ ਤਰਪੂਈ ਹੁੰਦੀ ਆ, ਘੋੜੀ ਚੱਕ ਕੇ ਉੱਧਰ ਕਰ ਲਈ, ਉਹੀ ਕੰਮ ਵਾਸਤੇ ਵਰਤਿਆ ਵਾ। ਬਾਈ ਹੈਗਾ ਟੈਕਸ ਵਾਲਾ ਨਾ ਇਹ?
ਹਾਂਜੀ, ਟੈਕਸ ਵਾਲਾ ਜੀ।
ਪਾਸਿੰਗ ਹੈਗੀ ਸਾਲ ਦੀ ਅਜੇ?
ਪਾਸਿੰਗ ਹੈਗੀ ਬਾਈ।
ਇੰਸ਼ੋਰ ਫੁੱਲ ਹੈ?
ਇੰਸ਼ੋਰੈਂਸ ਫੁੱਲ ਹੈ ਜੀ।
ਠੀਕ ਆ।
ਹਾਂਜੀ।
ਕਾਗਜ਼ ਪੱਤਰ ਤੁਹਾਡੇ ਪੂਰੇ ਰੱਖਦੇ ਤੁਸੀਂ?
ਹਾਂ, ਓਕੇ ਹੈ ਜੀ।
ਬਾਈ ਹੈਗਾ ਸਾਰਾ ਓਰੀਜਨਲ ਆ ਇਹ?
ਓਰੀਜਨਲ ਆ ਬਾਈ ਇਹ।
ਕਿਤੋਂ ਰੰਗ ਪੇਂਟ?
ਨਾ ਨਾ, ਬਿਲਕੁਲ ਨਹੀਂ।
ਯਾਨੀ ਕਿ ਜਿੱਦਾਂ ਦਾ ਲਿਆਂਦਾ ਨਾਲ ਦਾ ਹੀ ਆ।
ਹਾਂ ਹਾਂ, ਨਾਲ ਦਾ ਹੀ ਹੈ।
ਇਹ ਤਾਂ ਬਾਈ ਧੂਣੇ ਧੂਣੇ ਵਾਲਾ ਬਾਈ ਕਹਿੰਦਾ ਵੀ ਏਸ ਆ ਇਹ ਗੋਲਡ ਬਾਈ, ਡੀਜ਼ਲ ਮਾਡਲ ਆ ਇਹ। ਠੀਕ ਆ, ਸ਼ੀਸ਼ੇ ਸ਼ੂਸ਼ੇ ਦੇਖ ਲਓ ਨਾਲ ਦੇ ਆ, ਦੇਖ ਲਓ। ਆਹ ਦੇਖੋ ਸ਼ੀਸ਼ੇ ਤੇ ਬਕਾਇਦਾ ਮਾਰਕਾ ਲੱਗਿਆ ਹੋਇਆ ਹੁੰਦਾ 19 ਦਾ। ਇਹ ਬਾਈ ਓਰੀਜਨਲ ਸ਼ੀਸ਼ੇ ਦੀ ਪਛਾਣ ਹੁੰਦੀ, ਕਿਉਂਕਿ ਜੇ ਮਾੜਾ ਮੋਟਾ ਇਹ ਲੱਗਦਾ ਵੀ ਸਭ ਤੋਂ ਪਹਿਲਾਂ ਸ਼ੀਸ਼ਾ ਹੀ ਫੁੱਟਦਾ ਇਹਦਾ ਬਾਈ, ਹਨਾ ਜੀ?
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਬਾਕੀ ਬਾਈ ਇੰਜਣ ਉਂਜਣ ਨਾਲ ਦਾ ਹੀ ਆ?
ਹਾਂ ਬਾਈ, ਨਾਲ ਦਾ ਹੀ ਆ। ਬਾਕੀ ਟਾਇਰ ਪਵਾਏ ਨਵੇਂ ਅਸੀਂ।
ਤੇ ਅੱਛਾ, ਟਾਇਰ ਪਵਾ ਲਏ ਨਵੇਂ?
ਹਾਂ, ਟਾਇਰ ਪਵਾਏ ਜੀ।
ਟਾਇਰ ਬਾਈ ਵਾਕਈ 'ਚ ਨਵੇਂ ਪਏ ਹੋਏ ਆ, ਆਹ ਦੇਖੋ। ਠੀਕ ਹੈ ਜੀ। ਤੇ ਉੱਦਾਂ ਵੀ ਬਾਈ ਬਾਡੀ ਬੂਡੀ ਸਾਈਡਾਂ ਤੋਂ ਸਾਫ਼ ਹੈ, ਕਿਤੋਂ ਕੋਈ ਟੁੱਟ ਭੰਨ ਨਹੀਂ, ਕੋਈ ਵੈਲਡਿੰਗ ਨਹੀਂ ਹੋਈ ਵੀ। ਠੀਕ ਹੈ ਜੀ। ਫਰਸ਼ ਫੁਰਸ਼ ਦੇਖੋ ਵਿੱਚ ਐਨ ਵਧੀਆ ਪਿਆ। ਬਾਈ ਇਹ ਚਾਦਰ ਲਵਾਈ ਆ ਉੱਪਰ?
ਹਾਂ, ਚਾਦਰ ਬਾਈ ਟਾਟਾ ਦੀ ਚਾਦਰ ਹੈਵੀ ਲਵਾਈ ਆ।
ਠੀਕ ਆ, ਓਕੇ ਜੀ। ਤੇ ਪਿੱਛੋਂ ਡਾਲਾ ਡੂਲਾ ਬਾਈ ਐਨ ਵਧੀਆ ਪਿਆ। ਲੋ ਜੀ, ਇਹ ਬਾਈ ਨਹੀਂ ਆਪੇ ਚਲਾਉਂਦੇ ਆ ਬਾਈ, ਕੋਈ ਦੂਏ ਬੰਦੇ ਹੱਥ ਨਹੀਂ ਦਿੰਦੇ ਹੈਗੇ, ਆਪਣਾ ਹੀ ਜਿੰਨਾ ਹੈਗਾ ਆਪੇ ਚਲਾਇਆ ਹੋਇਆ। ਤੇ ਮੈਨੂੰ ਤਾਂ ਬਹੁਤਾ ਰੇਟ ਦਾ ਪਤਾ ਨਹੀਂ ਤਾਂ ਬਾਈ ਨੇ ਰੇਟ ਦੱਸਿਆ, ਮੈਂ ਆਪ ਹੈਰਾਨ ਰਹਿ ਗਿਆ। ਤੇ ਬਾਈ ਕਹਿੰਦਾ ਬਾਈ ਮਹਿੰਗੇ ਹੀ ਆ ਇਹ, ਦੇਖਣ ਨੂੰ ਛੋਟਾ ਲੱਗਦਾ ਹੈ ਬਾਈ, ਕਹਿਣ ਨੂੰ ਛੋਟਾ ਹਾਥੀ ਆ ਇਹ, ਰੇਟ ਖਾਸਾ ਇਹਦਾ।
ਹਾਂਜੀ ਹਾਂਜੀ। ਹਾਂ ਬਾਈ, 8 ਲੱਖ ਦਾ ਪੈਂਦਾ ਇਹ ਕਿਸ਼ਤਾਂ 'ਚ।
ਅੱਛਾ,
ਹਾਂ ਜੀ, ਅੱਜ ਕੱਲ ਜਿਹੜਾ ਹੁਣ ਰੇਟ ਆ।
ਤੇ ਹੁਣ ਕਿੰਨਾ ਰੇਟ ਆ ਬਾਈ? 370 ਮੁੱਲ ਬਾਈ ਦਾ, 370 ਮੁੱਲ ਕਰਦਾ ਬਾਈ।
ਹਾਂਜੀ ਹਾਂਜੀ।
ਬਾਈ ਕਹਿੰਦਾ ਮੌਕੇ ਤੇ ਜਿਹੜਾ ਮੇਰਾ ਵੀਰ ਆਊਗਾ ਦੇਖ ਕੇ ਆ ਜਿਓ, ਮਾਣ ਤਾਣ ਵਧੀਆ ਹੋ ਜਾਊਗਾ। ਠੀਕ ਹੈ ਜੀ। ਸੋ ਕਿਸੇ ਵੀ ਮੇਰੇ ਵੀਰ ਨੇ ਲੈਣਾ ਹੋਇਆ, ਕਿਸੇ ਦਾ ਮਨ ਹੋਇਆ ਬਾਈ, ਕਿਸੇ ਨੇ ਆਪਣਾ ਕੰਮ ਸ਼ੁਰੂ ਕਰਨਾ ਨਵੇਂ ਨਾਲੋਂ ਵਧੀਆ ਬਾਈ, ਤੁਹਾਨੂੰ ਸਾਰਾ ਕੁਝ ਇੱਦਾਂ ਹੀ ਮਿਲ ਜਾਣਾ। ਫਸਟ ਓਨਰ ਆ ਬਾਈ ਦਾ, ਨਵਾਂ ਕਢਾਇਆ ਵਾ। ਠੀਕ ਹੈ ਜੀ। ਤਾਂ ਬਾਈ ਨਾਲ ਜ਼ਰੂਰ ਸੰਪਰਕ ਕਰ ਲਿਓ, ਆ ਕੇ ਦੇਖ ਲਿਓ ਚਲਾ ਕੇ। ਬਾਈ ਦਾ ਖਾਬੜਿਆ ਪਿੰਡ ਆ, ਮੈਂ ਨੰਬਰ ਲਾ ਦੇਣਾ ਬਾਈ ਦਾ ਸਕਰੀਨ ਤੇ। ਠੀਕ ਹੈ ਜੀ, ਕਰ ਲਿਓ ਸੰਪਰਕ।
ਤੇ ਲੋ ਬਾਈ ਦੀ ਇੱਕ ਵਾਰ ਸਟਾਰਟਿੰਗ ਚੈੱਕ ਕਰ ਲਿਓ ਠੀਕ ਹੈ ਨਾ। ਲੋ ਜੀ ਬਾਈ, ਚੱਲਿਆ ਵਾ ਸਿਰਫ 47,000 ਕਿਲੋਮੀਟਰ ਆ ਬਾਈ ਓਰੀਜਨਲ। ਠੀਕ ਹੈ ਜੀ, ਓਰੀਜਨਲ ਚੱਲਿਆ ਵਾ। ਬਾਈ ਨੇ ਦੂਜੀ ਜੋੜੀ ਟਾਇਰਾਂ ਦੀ ਨਵੀਂ ਪਵਾਈ ਆ। ਓਕੇ ਜੀ। ਤੇ ਲੋ ਜੀ ਵੀਰੋ, ਇੱਕ ਆਪਣੇ ਕੋਲ 735 ਹੈ ਜੀ ਅੱਜ, ਜਾਇਜ਼ ਜੇ ਮੁੱਲ ਵਾਲਾ ਟਰੈਕਟਰ। ਠੀਕ ਹੈ ਜੀ, 88 ਮਾਡਲ ਹੈ, ਟਾਇਰ ਬਾਈ ਦੇਸੀ ਪਏ ਹੋਏ ਆ, 70 75 ਪੈਸੇ ਟਾਇਰ ਹੈ। ਤੇ ਬਾਕੀ ਟਰੈਕਟਰ ਪੂਰਾ ਵਧੀਆ ਬਾਈ, ਬਲੋ ਬਲੂ ਹੈ ਨਹੀਂ ਟਰੈਕਟਰ ਦੀ, ਰੰਗ ਰੁੰਗ ਤੁਹਾਡੇ ਸਾਹਮਣੇ ਆ ਟਰੈਕਟਰ ਦਾ। ਪ੍ਰੈਸ਼ਰ ਪ੍ਰੂਸ਼ਰ ਦੇਖੋ ਬਾਈ, ਐਨ ਖੜਾ। ਠੀਕ ਹੈ ਜੀ, ਕਿਸੇ ਮੇਰੇ ਵੀਰ ਨੇ ਘੱਟ ਰੁਪਈਏ ਲਾਉਣੇ ਹੋਣ ਤਾਂ ਦੇਖ ਲਿਓ ਬਾਈ ਟਰੈਕਟਰ। ਹੋਰ ਕਰਨ ਵੀ ਕੀ ਹਾਲ ਆ ਬਾਈ?
ਠੀਕ ਹੈ ਜੀ।
ਠੀਕ ਆ ਮੇਰੇ ਵੀਰ, ਬਹੁਤ ਦਿਨ ਬਾਅਦ ਗੇੜਾ ਮਾਰਿਆ ਅੱਜ।
ਹਾਂਜੀ ਹਾਂਜੀ, ਤੁਸੀਂ ਦੱਸੋ। ਉਹ ਬਸ ਤਿਉਹਾਰ ਆ ਗਏ ਤੇ।
ਤਿਉਹਾਰ?
ਹਾਂ
ਅੱਛਾ, ਤਿਉਹਾਰ ਕਿਤੇ 10 ਦਿਨ ਚ ਮਨਾਉਣੇ ਆ?
ਹਾਂ, ਲੰਬੇ ਆ ਸਾਡੇ ਯਾਰ।
ਅੱਛਾ, ਠੀਕ ਆ ਠੀਕ ਆ। ਹੋਰ ਨਵੀਂ ਤਾਜੀ ਕੋਈ?
ਹੋਰ ਠੀਕ ਆ ਵੀਰ।
ਪੜ੍ਹਾਈ ਕਿਵੇਂ ਵਧੀਆ ਚੱਲ ਰਹੀ ਆ?
ਹਾਂ ਠੀਕ ਆ ਉਹ।
ਪੜ੍ਹਦਾ ਵੀ ਹੈ ਕਿ ਨਹੀਂ?
ਪੜ੍ਹਦਾ ਉਹ।
ਠੀਕ ਆ, ਸਭ ਵਧੀਆ ਬਾਈ, ਪੜ੍ਹ ਲਾ, ਆਹੀ ਉਮਰ ਆ, ਕੰਮ ਕਰਨ ਨੂੰ ਸਾਰੀ ਉਮਰ ਪਈ ਆ। ਤੇ ਬਾਈ 88 ਮਾਡਲ ਹੈ, ਮੁੱਲ ਇਹਦਾ 85,000 ਆ ਬਾਈ। ਠੀਕ ਹੈ ਜੀ, ਜਮਾਂ ਜਾਇਜ਼ ਰੇਟ ਮੰਗਿਆ ਆਪਾਂ ਨੇ। ਇੰਜਣ ਗੇਅਰ ਦਾ ਪੂਰਾ ਵਧੀਆ, ਚੱਲ ਚਲਾਵੇ ਦਾ ਪੂਰਾ ਘੈਂਟ ਆ। ਜਿਹਨੇ ਲੈਣਾ ਹੋਇਆ ਉਹੀ ਵੀਰ ਸੰਪਰਕ ਕਰਨ ਬਾਈ। ਹੁਣ ਆਪਾਂ ਵੀਡੀਓ 'ਚ ਗੱਲ ਕਹਿਣ ਲੱਗ ਗਏ ਬਾਈ, ਕੋਈ ਮੇਰਾ ਵੀਰ ਗੁੱਸਾ ਨਾ ਕਰਿਓ, ਕਿਉਂਕਿ ਫੋਨ ਬਾਈ ਬਹੁਤ ਜ਼ਿਆਦਾ ਆਉਂਦੇ ਆ, ਕਈ ਵੀਰਾਂ ਦੇ ਫੋਨ ਚੱਕ ਵੀ ਨਹੀਂ ਹੁੰਦੇ। ਠੀਕ ਹੈ ਜੀ, ਜਿਹੜੇ ਵੀਰਾਂ ਨੂੰ ਰੇਟ ਵਧੀਆ ਲੱਗਿਆ, ਇੰਨੇ ਦਾ ਪੁੱਗਦਾ ਹੋਇਆ, ਉਹੀ ਵੀਰ ਕਾਲ ਕਰਨ ਜੀ। ਠੀਕ ਹੈ ਜੀ, ਕੋਈ ਮੇਰਾ ਵੀਰ 70 75 ਵਾਲਾ 80 ਵਾਲਾ ਫੋਨ ਨਾ ਕਰਿਓ, ਸਿਰਫ ਛੋਟ ਕਰ ਦਾਂਗੇ ਇਹ 'ਚੋਂ ਆਪਣੀ ਖੁਸ਼ੀ ਨਾਲ ਜਿੰਨੀ ਹੋਈ। ਟਰੈਕਟਰ ਚੰਗਾ ਬਾਈ। ਤੇ ਲੋ ਜੀ, ਲਾਈਟਾਂ ਲੂਟਾਂ ਬਾਈ ਸਾਰਾ ਕੁਝ ਨਵਾਂ ਪਿਆ ਵਾ। ਠੀਕ ਹੈ ਜੀ, ਇਧਰੋਂ ਵੀ ਦੇਖ ਲਓ ਟਰੈਕਟਰ। ਲੋ ਜੀ, ਅਲਟਰਨੇਟਰ ਬਾਈ ਸਾਰਾ ਕੁਝ ਵਰਕਿੰਗ 'ਚ ਹੈ। ਬੈਟਰੀ ਬੂਟਰੀ, ਬੈਟਰੀ ਥੋੜ੍ਹੀ ਜਿਹੀ ਡਾਊਨ ਹੈ ਬਾਈ, ਖੜਾ ਹੀ ਸੀਗਾ ਟਰੈਕਟਰ। ਤੇ ਬਾਕੀ ਦੇਖ ਲਓ ਪਿੱਛੇ ਤੋਂ ਮਰਾੜ ਮਰੂੜ ਪੂਰੇ ਸਾਫ਼ ਪਏ ਹਨ। ਲੋ ਜੀ, ਲਿੰਕਾਂ ਲੁੰਕਾਂ ਦੇਖੋ ਬਾਈ ਕਿੰਨੀਆਂ ਹੈਵੀਆਂ। ਠੀਕ ਹੈ ਜੀ, ਤੇ 85,000 ਦੇ ਮੁੱਲ ਵਿੱਚ ਬਾਈ ਇੰਨੇ ਘੱਟ ਪੈਸਿਆਂ 'ਚ 735 ਮਿਲਦਾ ਨਹੀਂ। ਟਾਇਰ ਟੱਪਾ ਵੀ ਵਧੀਆ, ਮੁਰਲੇ ਟਾਇਰ ਦੇਖੋ ਕਿੰਨੇ ਕੁ ਹੈ, ਪਿਛਲੇ ਵੀ ਦੇਖੋ ਐਨ ਵਧੀਆ ਪਏ ਆ ਬਾਈ। ਠੀਕ ਹੈ ਜੀ, ਤੇ ਬਾਕੀ ਰੋਟਾਵੇਟਰਾਂ ਦਾ ਵੀ ਸਟਾਕ ਨਵਾਂ ਪਹੁੰਚ ਗਿਆ ਆਪਣੇ ਕੋਲ। ਕਿਸੇ ਨੇ ਰੋਟਾਵੇਟਰ ਲੈਣਾ ਹੋਵੇ ਬਾਈ ਤਾਂ ਉਹ ਵੀ ਕਰ ਲਿਓ ਸੰਪਰਕ। 7 ਫੁੱਟੇ 8 ਫੁੱਟੇ ਆਪਣੇ ਕੋਲ ਸਟਾਕ ਖਤਮ ਹੋ ਗਿਆ ਸੀਗਾ ਜੀ, ਕੱਲ੍ਹ ਆਪਣੇ ਕੋਲ ਨਵੇਂ ਆ ਗਿਆ ਸਾਰਾ ਸਟਾਕ। ਠੀਕ ਹੈ ਜੀ, ਤੇ ਕਿਸੇ ਨੇ ਵੀ ਗਰਵਾਰ ਦਾ ਰੋਟਾਵੇਟਰ ਲੈਣਾ ਬਾਈ ਤਾਂ ਕਰ ਲਿਓ ਸੰਪਰਕ। 7 ਫੁੱਟ ਦਾ ਰੇਟ ਬਾਈ 1,15,000 ਟੌਪ ਮਾਡਲ ਦਾ, 8 ਫੁੱਟ ਦਾ 1,20,000 ਆ। ਬਾਕੀ ਰੇਟ ਮੌਕੇ ਤੇ ਹੋ ਜਾਊਗਾ ਜਾਇਜ਼। ਠੀਕ ਹੈ ਜੀ, ਲੋ ਜੀ ਬਾਈ, ਬਹੁਤ ਵਧੀਆ ਚੱਲਦੇ ਨੇ ਬਾਈ, ਅੰਡਰ ਲੋਡ ਚੱਲਦੇ ਟਰੈਕਟਰ ਨਾਲ। ਠੀਕ ਹੈ ਜੀ, ਤੇ ਮੁੰਡੇ ਅੱਜ ਲਾਏ ਹੋਏ ਬਾਈ ਕੰਮ, ਟਰੈਕਟਰ ਧੋਣ ਲਾਏ ਹੋਏ ਆ।
ਤੇ ਬਾਕੀ ਹੋਰ ਕਿਸੇ ਮੇਰੇ ਵੀਰ ਨੇ ਇੰਡੋ ਫਾਰਮ ਟਰੈਕਟਰ ਲੈਣਾ ਹੋਵੇ ਤਾਂ ਉਹ ਵੀ ਬਾਈ ਜ਼ਰੂਰ ਵਿਜ਼ਿਟ ਕਰ ਲਿਓ। ਠੀਕ ਹੈ ਜੀ। ਤੇ ਜਿਹੜਾ ਇੱਧਰ ਸਾਡਾ ਏਰੀਆ ਜਿੰਨਾ ਵੀ ਇੱਧਰ ਰੋਪੜ, ਚਮਕੌਰ, ਖੈੜ, ਮੋਹਾਲੀ, ਠੀਕ ਹੈ ਜੀ, ਆਪਣੇ ਏਰੀਏ ਨੂੰ ਬਾਈ ਪੂਰਾ ਵਧੀਆ ਡਿਸਕਾਊਂਟ ਦੇਵਾਂਗੇ ਟਰੈਕਟਰ ਤੇ। ਤੇ ਬਸ ਮੇਨ ਸ਼ਰਤ ਆਈ ਹੈ ਵੀ ਫੋਨ ਤੇ ਕਿਸੇ ਨਾਲ ਸੌਦਾ ਨਹੀਂ ਹੋਣਾ, ਆ ਕੇ ਸੌਦਾ ਕਰਿਓ ਬਾਈ। ਫੋਨ ਦਾ ਰੇਟ ਹੋਰ ਹੁੰਦਾ, ਕੋਲ ਦਾ ਸੌਦਾ ਹੋਰ ਹੁੰਦਾ। ਠੀਕ ਹੈ ਜੀ। ਤੇ ਬਾਕੀ ਹੁਣ ਜੋ ਵੀ ਰੇਟ ਹੈ, GST ਵਗੈਰਾ ਘਟੀ ਆ ਬਾਈ, ਉਹ ਆਪਾਂ ਸਾਰਾ, ਕਈ ਵੀਰ ਕਹਿੰਦੇ ਨੇ ਬਾਈ ਰੇਟ ਜੋ ਰੇਟ ਘਟੇ ਆਪਾਂ ਤੁਹਾਨੂੰ ਉਹ ਘਟਾ ਕੇ ਦੇਵਾਂਗੇ ਟਰੈਕਟਰ। ਠੀਕ ਹੈ ਜੀ। ਕਿਸੇ ਮੇਰੇ ਵੀਰ ਨੇ ਇੰਡੋ ਫਾਰਮ ਲੈਣਾ ਹੋਇਆ ਤਾਂ ਕਰ ਲਿਓ ਜੀ ਵਿਜ਼ਿਟ। ਰੋਪੜ ਆਪਣੀ ਡੀਲਰਸ਼ਿਪ ਹੈ ਅਨਾਜ ਮੰਡੀ ਦੇ ਵਿੱਚ। ਠੀਕ ਹੈ ਜੀ। ਤੇ 735 ਆਪਾਂ ਨੇ ਬਾਈ ਵਿੱਚੇ ਕੱਟਿਆ ਆਹ ਅੱਜ, ਥੋੜ੍ਹਾ ਜਿਹਾ ਲਿਬੜਿਆ ਪਤਾ ਟਰੈਕਟਰ, ਮੈਂ ਚਲੋ ਪਾਣੀ ਮਾਰ ਦਈਏ, ਥੋੜ੍ਹੇ ਰੋਟਾਵੀਟਰ ਵੀ ਧੋਣੇ ਆ। ਠੀਕ ਹੈ ਜੀ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ YouTube channel ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੇ ਵਲੌਗ। ਸਾਰੇ ਵੀਰਾਂ ਦਾ ਧੰਨਵਾਦ।